ਕਹਿੰਦਾ ਦੋਸਤੋ, ਅੱਜ ਜਿਹੜੀ ਆਪਾਂ ਤੁਹਾਨੂੰ ਕੱਟੀ ਦਿਖਾ ਰਹੇ ਆ, ਝੋਟੀ ਵੀ ਕਹਿ ਸਕਦੇ ਆ ਤੇ ਕੱਟੀ ਵੀ ਕਹਿ ਸਕਦੇ ਆ। ਮੂੰਹੋਂ ਇੱਕ ਦੰਦ ਮਿੱਤਰੋ ਸਿੱਟ ਗਈ ਆ ਤੇ ਬਹੁਤ ਹੀ ਸੋਹਣੀ ਨਗੀਨਾ ਕੱਟੀ ਆਪਾਂ ਲੈ ਕੇ ਆਏ ਆ, ਬਹੁਤ ਹੀ ਸੋਹਣੀ। ਤੇ ਖੜੇ ਆ ਜੀ ਪਿੰਡ ਅਕਲੀਆ ਖੁਰਦ, ਤੇ ਕੋਈ ਫੋਟ ਨਹੀਂ, ਕੋਈ ਮਿੱਤਰੋ ਸਾਖ ਨਹੀਂ। ਬਹੁਤ ਹੀ ਸੋਹਣਾ ਸਿੰਗ ਆ, ਛੋਟਾ ਛੋਟਾ ਮਿੱਤਰੋ ਸਿੰਗ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦੇ ਹੋ ਤੁਸੀਂ ਸੰਪਰਕ। ਤੇ ਮੂਹਰੇ ਚੰਗੇ ਮੁੱਲ ਵਾਲੀ ਮਿੱਤਰੋ ਹੋਣੀਆਂ ਨੇ ਤਿਆਰ। ਸਿੰਗ ਦੇਖ ਸਕਦੇ ਹੋ, ਬਹੁਤ ਸੋਹਣਾ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਈਏ, ਫਿਰ ਆਪਾਂ ਮਿੱਤਰੋ ਇਹਦਾ ਤੁਹਾਨੂੰ ਰੇਟ ਦੱਸਾਂਗੇ। ਤੇ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਕੋਈ ਚੰਗੀ ਝੋਟੀ ਹੋਵੇ, ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਇਹ ਆਉਂਦੀ ਹੈ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ, ਮੋੜ ਲਿਓ ਜੀ। ਨਗੀਨਾ ਝੋਟੀ ਆਪਾਂ ਕਹਾਂਗੇ, ਕਿਉਂਕਿ ਕੱਦ ਕਾਠ ਵੀ ਮਿੱਤਰੋ ਫੁੱਲ ਹੈ ਤੇ ਮਹੀਨੇ ਵੀਹ ਦਿਨ ਤਾਈਂ ਮਿੱਤਰੋ ਟੀਕਾ ਲੈਣ ਵਾਲੀ ਹੈ।
ਹਾਂ, ਆਈ ਸੀ ਇੱਕ ਵਾਰੀ।
ਮੁੱਲ ਮਿੱਤਰੋ ਹੈਗਾ ਜੀ ਇਹਦਾ ਸੱਤਰ ਹਜ਼ਾਰ, ਮਾਣ ਤਾਣ ਸੱਤਰ ਦੇ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਤੇ ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇੱਕੀ ਬਾਰਾਂ ਅੱਠ ਸੌ, ਅਠਾਨਵੇਂ ਸੱਤ ਸੌ ਇੱਕੀ ਬਾਰਾਂ ਅੱਠ ਸੌ ਬਾਈ ਦਾ ਫੋਨ ਨੰਬਰ ਹੈ। ਸੋ ਕੱਲਾ ਕੱਲਾ ਮਿੱਤਰੋ ਥਣਾਂ, ਮੋਟਾ ਥਣਾਂ, ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।